ਮੈਂ ਕਾਲਜ ਪੜ੍ਹਦੀ ਹਾਂ।
ਹਾਂਜੀ।
ਤੇ ਸਾਨੂੰ ਇਹ ਸੜਕ ਦਾ ਮਤਲਬ ਬਹੁਤ ਉਹ ਹੈ ਕਿ ਜਦੋਂ ਅਸੀਂ ਵੀ ਕਾਲਜ ਨੂੰ ਜਾਂਦੇ ਹਾਂ ਜਾਂ ਪਹਿਲਾਂ ਸਕੂਲਸ ਨੂੰ ਜਾਂਦੇ ਹੁੰਦੇ ਸੀ, ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਹੁੰਦੀ ਸੀ, ਕਿਉਂਕਿ ਉਰੇ ਪਾਣੀ ਖੜ੍ਹ ਜਾਂਦਾ ਸੀ ਮੀਂਹ ਦੇ ਕਾਰਨ ਤੇ ਉੱਦਾਂ ਵੀ ਟੋਏ ਵਗੈਰਾ ਬਹੁਤ ਨੇ। ਤੇ ਸਾਨੂੰ ਬਹੁਤ ਮਤਲਬ ਦਿੱਕਤ ਪਰੇਸ਼ਾਨੀ ਆਉਂਦੀ ਹੈ ਜਦੋਂ ਅਸੀਂ ਜਾਂਦੇ ਹਾਂ। ਤੇ ਸਰਕਾਰ ਨੂੰ ਸਾਡੀ ਇਹ ਅਪੀਲ ਹੈ ਕਿ ਸਾਡੀ ਇਹ ਸੜਕ ਜਲਦ ਤੋਂ ਜਲਦ ਬਣਾਈ ਜਾਵੇ ਤੇ ਇਹਦਾ ਕੁਛ ਹੱਲ ਕੱਢਿਆ ਜਾਵੇ।
ਬੁਰਾ ਹਾਲ ਆ ਜੀ, ਰੋਜ਼ ਮੀਂਹ ਕਣੀ ਚ ਆਉਂਦਾ, ਇੰਨੇ ਇੰਨੇ ਟੋਏ ਪਏ, ਤਿੰਨ ਚਾਰ ਕੀਤਾ ਮੈਂ ਗਿਰ ਲਿਆ ਉਹਦੇ ਉੱਪਰ। ਇੰਨਾ ਬੁਰਾ ਹਾਲ ਹੈ ਸੜਕ ਦਾ, ਕੋਈ ਪੁੱਛਦਾ ਨਹੀਂ। ਐਮਐਲਏ ਬਣ ਜਾਂਦੇ, ਵੋਟਾਂ ਨੂੰ ਬਥੇਰੇ ਆਉਂਦੇ ਭੱਜ ਭੱਜ ਕੇ ਸਾਡੇ ਕੋਲ ਨੂੰ। ਹੁਣ ਕੋਈ ਪੁੱਛੇ ਆ ਕੇ? ਸੜਕ ਦਾ ਬੁਰਾ ਹਾਲ ਹੋਇਆ ਪਿਆ, ਆ ਕੇ ਦੇਖਣ ਜਿਹਨੇ ਦੇਖਣੀ ਹੈ। ਲੋਹਾਰੀ ਕਲਾਂ ਸਾਡਾ ਪਿੰਡ।
ਠੀਕ ਹੈ ਜੀ, ਅਪ ਡਾਊਨ ਡੇਲੀ ਚੱਲਦਾ ਰਹਿੰਦਾ?
ਹਾਂ, ਅਪ ਡਾਊਨ ਡੇਲੀ ਆ, ਪੰਪ ਤੇ ਕੰਮ ਕਰਦੇ ਆ। ਹਾਂ।
ਕੀ ਮੰਗ ਹੈ ਹੁਣ ਸਰਕਾਰ ਦੀ?
ਸਰਕਾਰ ਦੀ ਮੰਗ ਇਹੀ ਹੈ ਵੀ ਸਾਡੀ ਆਹ ਸੜਕ ਬਣਨੀ ਚਾਹੀਦੀ ਹੈ ਜੀ। ਸੜਕ ਦਾ ਬਹੁਤ ਬੁਰਾ ਹਾਲ ਆ। 14-15 ਪਿੰਡਾਂ ਨੂੰ ਰਸਤਾ ਲੱਗਦਾ, ਇੱਕ ਅੱਧੇ ਨੂੰ ਵੀ ਨਹੀਂ ਲੱਗਦਾ ਹੈਗਾ।
ਭਾਈ, ਸੜਕ ਦਾ ਟੋਟਾ ਜੀ।
ਹਾਂਜੀ, ਕਿਵੇਂ ਸੜਕ ਦੀ ਹਾਲਤ ਹੈ?
ਹਾਂਜੀ। ਬਹੁਤ ਖਰਾਬ ਆ ਜੀ ਸੜਕ ਦੀ ਹਾਲਤ ਜੀ।
ਹਾਂਜੀ।
ਆਉਣਾ ਜਾਣਾ ਬਹੁਤ ਔਖਾ ਜੀ, ਮੋਟਰਸਾਈਕਲ ਸਕੂਟਰ ਬਹੁਤ ਵਿਗੜ ਰਹੇ ਹੈ ਜੀ।
ਹਾਂ।
ਟੁੱਟ ਰਹੇ ਹੈ ਜੀ।
ਡੇਲੀ ਡੇਲੀ ਆਉਂਦੇ ਜਾਂਦੇ ਹੋ?
ਹਾਂਜੀ।
ਡੇਲੀ ਆਉਂਦੇ?
ਡੇਲੀ ਆਉਂਦੇ ਜਾਂਦੇ ਜੀ, ਦੋ ਦੋ ਤਿੰਨ ਤਿੰਨ ਚੱਕਰ ਵੀ ਲੱਗਦੇ ਆ ਜੀ, ਮੋਟਰਾਂ ਤੇ ਆਉਣਾ ਜਾਣਾ ਪੈਂਦਾ ਜੀ, ਮੋਟਰਾਂ ਸਵਾਰਨ ਵਾਸਤੇ, ਬਿਜਲੀ ਦਾ ਕੰਮ ਕਰਦੇ ਆ।
ਠੀਕ।
ਹਾਂਜੀ।
ਜਿਹੜੇ ਸਾਡੇ ਮੌਜੂਦਾ ਐਮਐਲਏ ਸਾਹਿਬ ਹੈ, ਉਹ ਇਹ ਸੜਕ ਪਰ ਨੂੰ ਬਹੁਤ ਵਾਰ ਲੱਗ ਚੁੱਕੇ, ਲੇਕਿਨ ਸੜਕ ਦਾ ਉਹਨਾਂ ਨੂੰ ਧਿਆਨ ਦਿਖਦਾ ਨਹੀਂ। ਸਾਡੇ ਬੱਚੇ ਸਕੂਲ ਦੇ ਆ, ਜਿਹੜੇ ਬੱਚੇ ਜਾਂਦੇ ਨੇ, ਗੁੱਡੀਆਂ, ਬਹੁਤ ਹੀ ਬੁਰਾ ਹਾਲ ਹੈ। ਜਿਹੜੀ ਸਰਕਾਰ ਕਹਿੰਦੇ ਪਿੰਡਾਂ ਵਿੱਚ ਚੱਲਿਆ ਕਰੂਗੀ, ਹੁਣ ਪਿੰਡਾਂ 'ਚ ਬੈਠ ਕੇ ਆ ਕੇ ਮਸਲੇ ਵੀ ਹੱਲ ਕਰਨ ਸਾਡੇ। ਉਮੀਦ ਨਹੀਂ ਤੀ ਵੀ ਸਰਕਾਰ ਆਹ ਕੰਮ ਕਰੂਗੀ, ਪਰ ਉਹ ਕੰਮ ਹੋਣ ਲੱਗ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵੀਰ ਸਿੰਘ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਪਿੰਡ ਥਾਬਲਾ। ਤੇ ਜਿਹੜਾ ਇਹ ਸਾਡਾ ਅੱਜ ਦਾ ਮਸਲਾ ਹੈਗਾ, ਇਸ ਮਸਲੇ ਦੇ ਵਿੱਚ ਅਸੀਂ ਨਗਾਵਾਂ ਤੋਂ ਲੈ ਕੇ ਜਿਹੜਾ ਲੋਹਾਰੀ ਤੱਕ ਦੀ, ਬੜੀ ਲੋਹਾਰੀ ਤੱਕ ਦੀ ਲਿੰਕ ਰੋਡ ਹੈ, ਇਸ ਰੋਡ ਦੇ ਸੰਬੰਧ ਦੇ ਵਿੱਚ ਸਾਡੇ ਬੱਚਿਆਂ ਵੱਲੋਂ ਇਹ ਡਿਮਾਂਡ ਸੀਗੀ ਕਿ ਇਹ ਅਸੀਂ ਸਾਡੇ ਕੋਲ ਹਰ ਰੋਜ਼ ਆਉਂਦੇ ਆ ਵੀ ਤੁਸੀਂ ਕਹੋ ਕਿਸੇ ਨੂੰ, ਐਮਐਲਏ ਸਾਹਿਬ ਨੂੰ ਕਹੋ ਜਾਂ ਕਿਸੇ ਅਫਸਰ ਨੂੰ ਕਹੋ ਕਿ ਇਹ ਸਾਡੀ ਸੜਕ ਹੈ ਜਿਹੜੀ, ਇਹਦਾ ਬਹੁਤ ਮਾੜਾ ਹਾਲ ਹੈ, ਇਹ ਬਣਾਈ ਜਾਵੇ। ਅਸੀਂ ਤਾਂ ਆਪਣੇ ਲੈਵਲ ਤੇ ਪਰਸਨਲੀ ਤੌਰ ਤੇ ਐਮਐਲਏ ਸਾਹਿਬ ਨੂੰ, ਅਫੀਸਰ ਸਾਹਿਬਾਨਾਂ ਨੂੰ ਇਹ ਬੇਨਤੀਆਂ ਕਰ ਚੁੱਕੇ ਹਾਂ, ਪਰ ਸਰਕਾਰ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਅਸੀਂ ਅੱਜ ਇਹ ਪਬਲਿਕ ਦੀ ਆਵਾਜ਼ ਪ੍ਰੈਸ ਦੇ ਰਾਹੀਂ, ਮੀਡੀਆ ਦੇ ਰਾਹੀਂ ਇਹ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਜਿਵੇਂ ਕਿ ਇਹ ਸਰਕਾਰ ਦੋਨੇ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਨੂੰ ਛੱਡ ਕੇ ਇੱਕ ਨਵੀਂ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਸੀ, ਜਿਹਦੇ ਕੋਲ ਬਹੁਤ ਵੱਡੀਆਂ ਆਸਾਂ ਲੋਕਾਂ ਨੇ ਰੱਖੀਆਂ ਸਨ ਕਿ ਇਹ ਪਿੰਡਾਂ ਦੇ ਵਿੱਚ ਪਿੰਡਾਂ ਦੀ ਲੋਕਾਂ ਦੀ ਹਰ ਇੱਕ ਦੀ ਇਹ ਆਵਾਜ਼ ਬਣ ਕੇ ਕੰਮ ਕਰਨਗੇ। ਪਰ ਸਾਨੂੰ ਤਾਂ ਇਹ ਲੱਗ ਰਿਹਾ ਵੀ ਅੱਗੇ ਨਾਲੋਂ ਪਿੱਛਾ ਬਹੁਤ ਭਲਾ ਸੀਗਾ, ਕਿਉਂਕਿ ਜਿਹੜਾ 2.5 ਸਾਲ ਦੇ ਵਿੱਚ ਐਮਐਲਏ ਸਾਹਿਬ, ਮੇਰਾ ਤਾਂ ਖਿਆਲ ਇੱਥੇ ਸ਼ਾਇਦ ਮਾੜਾ ਮੋਟਾ ਕਿਸੇ ਭੋਗ ਤੇ ਨੂੰ ਜਾਂ ਕਿਸੇ ਵਿਆਹ ਤੇ ਨੂੰ ਜਾਂਦੇ ਹੋਣੇ, ਰਸਤੇ ਤੇ ਲੰਘਦੇ ਹੀ ਹੈ, ਪਰ ਉਹਨਾਂ ਨੂੰ ਜਦੋਂ ਕਿਤੇ ਕਹੀਦਾ ਬਣਾਵਾਂਗੇ ਜੀ, ਹਲੇ ਪੈਸਾ ਨਹੀਂ ਹੈ। ਪਰ ਇਹਨਾਂ ਦੇ ਕੋਲ ਹੋਰਡਿੰਗ ਲਾਉਣ ਵਾਸਤੇ, ਜਹਾਜ਼ਾਂ 'ਚ ਸਫ਼ਰ ਕਰਨ ਵਾਸਤੇ ਬਹੁਤ ਪੈਸਾ ਹੈ। ਇਸ ਸਰਕਾਰ ਕੋਲ ਗੁਜਰਾਤ ਵਿੱਚ ਖਰਚਣ ਵਾਸਤੇ ਪੈਸਾ ਹੈਗਾ ਪੰਜਾਬ ਦਾ, ਹਿਮਾਚਲ ਵਿੱਚ ਖਰਚਣ ਵਾਸਤੇ ਪੈਸਾ ਹੈਗਾ ਪੰਜਾਬ ਦਾ, ਦਿੱਲੀ ਵਿੱਚ ਖਰਚਣ ਵਾਸਤੇ ਪੈਸਾ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਦਾ ਪੈਸਾ ਹੈਲੀਕਾਪਟਰਾਂ ਰਾਹੀਂ, ਮੀਡੀਆ ਰਾਹੀਂ, ਜਿਹੜੇ ਪ੍ਰਿੰਟਿੰਗ ਮੀਡੀਆ ਉਹਦੇ ਹੋਰਡਿੰਗ ਸਾਡੇ ਗੁਜਰਾਤ ਤੱਕ ਪੰਜਾਬ ਦੀ ਸਰਕਾਰ ਦੀਆਂ ਪ੍ਰਾਪਤੀਆਂ ਦੇ ਲੱਗੇ ਹੋਏ ਹੈ। ਪਰ ਜੇਕਰ ਕੋਈ ਆ ਕੇ ਪੰਜਾਬ ਦੇ ਵਿੱਚ ਦੇਖ ਲਵੇ ਪੰਜਾਬ ਸਰਕਾਰ ਦੀ ਕਿਹੜੀ ਪ੍ਰਾਪਤੀ ਹੈ, ਤਾਂ ਗਾਹਾਂ ਵਾਸਤੇ ਮੈਂ ਕਹੂੰਗਾ ਅਸੀਂ ਆਪਣੇ ਮੂੰਹ ਤੇ ਚਪੇੜਾਂ ਮਾਰਾਂਗੇ ਵੀ ਅਸੀਂ ਇਹ ਜੀ ਸਰਕਾਰ ਨੂੰ ਚੁਣ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਬੇਸਿਕਲੀ 82 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਵਾ ਸੀ, ਪਰ ਮੈਂ ਆਪਣੀ ਪਾਰਟੀ ਤੋਂ ਵੀ ਦੁਖੀ ਸੀ ਔਰ ਕਾਂਗਰਸ ਦੀਆਂ ਜੋ ਪਿਛਲੀਆਂ ਸਰਕਾਰਾਂ ਨਿਕਲੀਆਂ ਉਹਨਾਂ ਤੋਂ ਵੀ ਦੁਖੀ ਸੀ। ਬਹੁਤ ਓਪਨਲੀ ਤੌਰ ਤੇ ਅਸੀਂ ਇਸ ਸਰਕਾਰ ਨੂੰ ਬਣਾਉਣ ਵਾਸਤੇ, ਆਪਣੇ ਹਲਕੇ ਦੇ ਐਮਐਲਏ ਨੂੰ ਜਿਤਾਉਣ ਵਾਸਤੇ ਤਨ ਮਨ ਧਨ ਤੋਂ ਬਹੁਤ ਵੱਡਾ ਯੋਗਦਾਨ ਪਾਇਆ ਤੇ ਉਹਨੂੰ ਇਹ ਜਦੋਂ ਵੀ ਪਿੰਡਾਂ ਦੇ ਵਿੱਚ ਵੋਟਾਂ ਵਾਸਤੇ ਆਉਂਦੇ ਸੀ, ਇਹ ਡਿਮਾਂਡ ਕੀਤੀ ਸੀ ਵੀ ਇਹ ਜਿਹੜੀ ਸਾਡੀ ਸੜਕ ਹੈ, ਇਹ ਘੱਟੋ ਘੱਟ ਸਾਡੀ ਇੱਕੋ ਡਿਮਾਂਡ ਆ ਵੀ ਇਹ 18 ਫੁੱਟ ਦੀ ਚੌੜੀ, ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੀਆਂ ਜਿਸ ਤਰ੍ਹਾਂ ਤਰੀਕੇ ਦੀਆਂ ਸੜਕਾਂ ਬਣਦੀਆਂ, ਉਹੀ ਜਿਹੀ ਸੜਕ ਬਣਾਈ ਜਾਵੇ। ਪਰ ਅੱਜ ਤੱਕ ਤਾਂ ਸਾਡੀ ਇਸ ਸੜਕ ਤੇ ਕਿਸੇ ਨੇ ਪੈਚ ਨਹੀਂ ਲਾਏ, ਉਹ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਹੁਣ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ, ਕਿਉਂਕਿ ਉਂਝ ਤਾਂ ਉਹ ਕਿਸੇ ਦਾ ਫੋਨ ਨਹੀਂ ਚੱਕਦੇ, ਨਾ ਹੀ ਉਹ ਕਿਸੇ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਆ। ਆਹ ਪਿੱਛੇ ਇਲੈਕਸ਼ਨ ਲੰਘ ਕੇ ਗਈ ਹੈ, ਕਿਸੇ ਪਿੰਡ ਦੇ ਵਿੱਚ ਆ ਕੇ ਉਹਨਾਂ ਨੇ ਪਿੰਡਾਂ 'ਚ ਦੌਰਾ ਕਰਕੇ ਨਿਕਲ ਗਏ, ਪਰ ਕਿਸੇ ਪਿੰਡ 'ਚ ਆ ਕੇ ਕਿਸੇ ਨੂੰ ਇਹ ਨਹੀਂ ਗੱਲ ਕਹੀ ਵੀ ਵੋਟ ਪਾਇਓ, ਕਿਉਂਕਿ ਵੋਟ ਤਾਂ ਤਾਂ ਮੰਗ ਸਕਦੇ ਸੀ ਜੇ ਲੋਕਾਂ ਦੇ ਵਿੱਚ ਲੋਕਾਂ ਦੇ ਕੰਮਾਂ ਕਾਰਾਂ ਵਾਸਤੇ ਖੜੇ ਵੀ ਹੁੰਦੇ।
ਕਿਹੜਾ ਰੋਡ ਆ ਜੀ ਇਹ, ਕਿੰਨੇ?
ਇਹ ਜਿਹੜਾ ਰੋਡ ਹੈ ਮੋਰਿੰਡਾ ਰੋਡ, ਸਰਹਿੰਦ ਫਤਿਹਗੜ੍ਹ ਸਾਹਿਬ ਤੋਂ ਮੋਰਿੰਡਾ ਰੋਡ ਜਿਹੜੀ ਹੈਗੀ, ਇਸ ਰੋਡ ਤੋਂ ਲਿੰਕ ਰੋਡ ਹੈ ਨਿਗਾਵਾਂ ਤੋਂ ਲੋਹਾਰੀ ਕਲਾਂ।
ਕਿੰਨੇ ਕਿਲੋਮੀਟਰ ਦਾ?
ਇਹ ਤਕਰੀਬਨ 5 ਕਿਲੋਮੀਟਰ ਦਾ ਟੋਟਾ ਹੈ। ਇਹਦੇ ਤੇ ਤਕਰੀਬਨ 15 ਕੁ ਪਿੰਡਾਂ ਦਾ ਲਿੰਕ ਬਹੁਤ ਜ਼ਿਆਦਾ ਬਣਦਾ, ਜਿਹੜਾ ਡੇਲੀ ਅਪ ਡਾਊਨ ਦਾ ਹੈਗਾ। ਤੇ ਇਹ ਜਿਹੜਾ ਇਹਦਾ ਲਿੰਕ ਹੈ, ਮੋਰਿੰਡਾ ਲੁਧਿਆਣਾ ਲਿੰਕ ਰੋਡ ਨੂੰ ਵੀ ਬਣ ਜਾਂਦਾ ਹੈ ਤੇ ਜਿਹੜੀ ਸੰਘੋਲ ਵਾਲੀ ਲਿੰਕ ਰੋਡ ਹੈ, ਉਹਨੂੰ ਵੀ ਬਣ ਜਾਂਦਾ ਹੈ।
ਅਗਲਾ ਕੀ ਹੁਣ ਤੁਹਾਡਾ ਆਊਗਾ ਜੀ, ਜੇ ਨਾ ਮੰਗੇ?
ਇਹ ਸਾਡਾ ਤਾਂ ਗੱਲ ਇਹ ਹੈ ਜੀ, ਸਾਡਾ ਤਾਂ ਸਰਕਾਰ ਪ੍ਰਤੀ ਬਹੁਤ ਵੱਡਾ ਰੋਸ ਹੋਵੇਗਾ। ਕੋਈ ਨਾ ਕੋਈ ਅਸੀਂ ਇਹਨਾਂ ਪੰਜਾਂ ਪਿੰਡਾਂ ਦੇ ਲੋਕ, ਇਹ ਜੇ ਸਾਡਾ ਮਸਲਾ ਨਹੀਂ ਹੱਲ ਹੋਇਆ ਤਾਂ ਅਸੀਂ ਕੋਈ ਨਾ ਕੋਈ ਇਹਨੂੰ ਸੰਘਰਸ਼ ਦੇ ਰਾਹ ਤੇ ਸਾਨੂੰ ਪੈਣਾ ਪਊਗਾ। ਫਿਲਹਾਲ ਅਸੀਂ ਅਪੀਲ ਕਰਦੇ ਹਾਂ ਐਮਐਲਏ ਸਾਹਿਬ ਨੂੰ ਤੇ ਹੋਰ ਵੀ ਜਿਹੜੀ ਸਰਕਾਰ ਦੇ ਮੰਤਰੀ ਸਾਹਿਬਾਨ ਨੇ, ਸੀਐਮ ਸਾਹਿਬ ਨੂੰ, ਸਾਹਿਬ ਭਗਵੰਤ ਸਿੰਘ ਮਾਨ ਨੂੰ, ਕਿ ਤੁਸੀਂ ਜਿਹੜੀਆਂ ਸਟੇਜਾਂ ਦੀ ਰੰਗ ਬੰਨ੍ਹਣ ਤਾਂ ਜਾਣਦੇ ਆ, ਆਹ ਪਿੰਡਾਂ ਦੇ ਵਿੱਚ ਘੁੰਮ ਕੇ ਪਿੰਡਾਂ ਦੇ ਰੰਗ ਤਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਵਰਤਦੇ ਆ। ਇਹ ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਹਰ ਰੋਜ਼ ਸਕੂਲਾਂ ਨੂੰ, ਕਾਲਜਾਂ ਨੂੰ ਮੋਪੇਡਾਂ ਤੇ, ਸਾਈਕਲਾਂ ਤੇ ਜਾਂਦੀਆਂ, ਮੀਂਹ ਪਾਣੀ ਦੇ ਵਿੱਚ ਨੂੰ ਤਾਂ ਇੱਥੇ ਲੰਘਣਾ ਹੀ ਬਹੁਤ ਔਖਾ ਹੋ ਜਾਂਦਾ, ਕਿਉਂਕਿ ਦਿਖਦਾ ਹੀ ਨਹੀਂ ਵੀ ਸੜਕ ਕਿੱਥੇ ਹੈ, ਟੋਆ ਕਿੱਥੇ ਹੈ। ਤੇ ਹੁਣ ਵੀ ਇਹ ਸੁੱਕ ਪੱਕੇ ਦੇ ਵਿੱਚ ਵੀ ਕੋਈ ਕਿਤੇ ਐ ਮੇਰੇ ਖਿਆਲ ਵੀ ਨਾਗਵਲ ਪਾ ਪਾ ਕੇ ਜਾਣਾ ਪੈਂਦਾ ਹੈ। ਇਹ ਸਾਡੀ ਅਪੀਲ ਆ ਦੁਬਾਰਾ ਫਿਰ ਵੀ ਜਲਦੀ ਤੋਂ ਜਲਦੀ ਇਹ ਸੜਕ ਬਣਾਈ ਜਾਵੇ।